Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲੀ ਗੱਲਬਾਤ ਕਰਨੀ ਹੈ ਕਿ ਅਮਰੀਕਾ ਕੀ Iran ਦੇ ਉੱਤੇ ਹਮਲਾ ਕਰੂਗਾ ਇਸ ਵੇਲੇ, ਕੀ ਫੈਸਲਾ ਕਰਨਾ ਇਹਨਾਂ ਨੇ। ਦੂਜਾ, ਅਮਰੀਕਾ ਦੀ ਸੁਪਰੀਮ ਕੋਰਟ ਦਾ ਟ੍ਰਾਂਸਜੈਂਡਰਾਂ ਸੰਬੰਧੀ ਵੱਡਾ ਫੈਸਲਾ ਆਇਆ। ਤੀਜਾ, ਡੈਮੋਕ੍ਰੈਟਿਕ ਪਾਰਟੀ ਅੰਦਰੂਨੀ ਫੁੱਟ ਸਾਹਮਣੇ ਆ ਰਹੀ ਹੈ ਤੇ ਚੌਥੀ ਗੱਲਬਾਤ ਹੈ ਐਮਾਜ਼ਨ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ ਤੇ ਆਖਰ ਦੇ ਵਿੱਚ ਨਿਊਯਾਰਕ ਦੇ ਵਿੱਚ ਬ੍ਰੈਡ ਲੈਂਡਰ ਦੀ ਗ੍ਰਿਫਤਾਰੀ ਚਰਚਾ ਦੇ ਵਿੱਚ ਹੈ। ਸਭ ਤੋਂ ਪਹਿਲੀ ਖਬਰ ਜਾਂ ਜਿਹੜਾ ਮੁੱਦਾ ਆ, Iran ਤੇ ਇਜ਼ਰਾਈਲ ਦੀ ਲੜਾਈ ਲੱਗੀ ਹੈ ਇਸ ਵੇਲੇ। ਅਮਰੀਕਾ ਕੁਦਰਤੀ ਤੌਰ ਤੇ ਸਿੱਧਾ ਇਜ਼ਰਾਈਲ ਦੇ ਨਾਲ ਹੋਊਗਾ, Iran ਦੇ ਉਲਟ ਹੋਊਗਾ, ਪਰ ਕੀ ਅਮਰੀਕਾ ਇਹਨਾਂ ਦੇ ਪੱਖ ਦੇ ਵਿੱਚ ਆਉਂਦਾ ਜਾਂ ਨਹੀਂ, ਇਹ ਇਸ ਵੇਲੇ ਬਹੁਤ ਵੱਡਾ ਰੌਲਾ ਆ। ਡੋਨਲਡ ਟਰੰਪ ਇਸ ਵੇਲੇ ਫੈਸਲਾ ਕਰਨਗੇ ਕਿ ਕੀ ਇਹਨਾਂ ਨੇ ਇਜ਼ਰਾਈਲ ਦੇ ਨਾਲ ਰਲਣਾ ਇਸ ਲੜਾਈ ਦੇ ਵਿੱਚ, ਤਾਂ ਕਿ ਜਿਹੜਾ Iran ਆ ਇਹਦੇ ਨਿਊਕਲੀਅਰ ਪ੍ਰੋਗਰਾਮ ਨੂੰ ਰੋਕਿਆ ਜਾ ਸਕੇ, ਜਿਹਦੇ ਨਾਲ ਜੇ ਅਮਰੀਕਾ ਇਜ਼ਰਾਈਲ ਦੇ ਨਾਲ ਰਲ ਜਾਂਦਾ ਆ ਤੇ Iran ਦੇ ਉੱਤੇ ਹਮਲਾ ਕਰ ਦਿੰਦਾ ਆ, ਹਮਲੇ ਦੋਵਾਂ ਪਾਸਿਆਂ ਤੋਂ ਹੋ ਰਹੇ ਆ, ਮਿਡਲ ਈਸਟ ਦੇ ਵਿੱਚ ਬਹੁਤ ਵੱਡੀ ਲੜਾਈ ਸ਼ੁਰੂ ਹੋ ਜਾਊਗੀ ਜਿਹੜੀ ਸ਼ਾਇਦ ਰੁਕੇ ਨਾ। ਤੁਹਾਨੂੰ ਪਤਾ ਕਿ G7 summit ਇੱਥੇ ਕਨਾਨਾਸਕਿਸ ਦੇ ਵਿੱਚ ਹੋ ਰਿਹਾ ਸੀ। ਇੱਥੋਂ ਇਹ ਪਹਿਲਾਂ ਹੀ ਛੱਡ ਕੇ ਚਲੇ ਗਏ ਟਰੰਪ ਵਿੱਚੋਂ ਹੀ, ਕਿਉਂਕਿ ਇਹਨਾਂ ਨੇ ਉੱਥੇ ਜਾ ਕੇ ਇਹਦੇ ਬਾਰੇ ਫੈਸਲਾ ਕਰਨਾ ਸੀ ਜਾਂ ਉਹਦੇ ਬਾਰੇ ਸਥਿਤੀ ਦੇਖਣੀ ਸੀ ਕਿ ਕੀ ਹੈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਟਰੰਪ ਨੇ ਪੋਸਟ ਕੀਤਾ ਹੈ ਕਿ ਅਮਰੀਕਾ ਜਿਹੜੇ Iran ਦੇ ਸਕਾਈਜ਼ ਆ ਉਹਨਾਂ ਨੂੰ ਕੰਟਰੋਲ ਕਰਦਾ, ਸਾਡੇ ਕੋਲੇ ਸਾਰਾ ਕੰਟਰੋਲ ਆ। ਤੇ ਨਾਲ ਹੀ ਉਹਨਾਂ ਨੇ ਵਾਰਨਿੰਗ ਦਿੱਤੀ ਹੈ Iran ਨੂੰ ਕਿ ਤੁਸੀਂ ਸਰੈਂਡਰ ਕਰ ਦਿਓ, ਪਰ ਹੁਣ ਇਹਦਾ ਪਤਾ ਨਹੀਂ ਇਹਦਾ ਮਤਲਬ ਕੀ ਹੈ ਵੀ ਜੇ ਸਰੈਂਡਰ ਨਾ ਕੀਤਾ ਤਾਂ ਕੀ ਅਸੀਂ ਲੜਾਈ 'ਚ ਹਮਲਾ ਕਰਾਂਗੇ ਜਾਂ ਲੜਾਈ ਦੇ ਵਿੱਚ ਸ਼ਾਮਲ ਹੋਵਾਂਗੇ। ਅਮਰੀਕਾ ਦੇ ਜੋ ਮਿਲਟਰੀ, ਜੋ ਫੌਜ, ਸਾਰਾ ਕੁਝ ਤਿਆਰ ਆ ਇਸ ਵੇਲੇ। ਹਾਲਾਂਕਿ Iran ਦੇ ਜਿਹੜੇ ਟਾਪ ਫੋਰਨ ਜਿਹੜੇ ਇਰਾਨੀਅਨ ਜਨਰਲਸ ਨੇ ਉਹ ਮਾਰੇ ਜਾ ਚੁੱਕੇ ਆ, ਇਹ ਦਾਅਵਾ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਹੁਣ ਜਿਹੜੀਆਂ ਉਹਨਾਂ ਦੀਆਂ ਡੀਪ ਨਿਊਕਲੀਅਰ ਸਾਈਟਸ ਨੇ, ਜਿਹੜੀਆਂ ਡੀਪ ਨਿਊਕਲੀਅਰ ਸਾਈਟਸ ਨੇ ਇਹਦੀਆਂ Iran ਦੀਆਂ, ਉਹਨਾਂ ਨੂੰ ਮਾਰਨ ਦੇ ਲਈ ਜਾਂ ਉਹਨਾਂ ਨੂੰ ਤੋੜਨ ਦੇ ਲਈ ਜਾਂ ਉਹਨਾਂ ਤੱਕ ਪਹੁੰਚਣ ਦੇ ਲਈ ਜਾਂ ਉਹਨਾਂ ਨੂੰ ਤਬਾਹ ਕਰਨ ਦੇ ਲਈ ਜਿਹੜੇ ਬੰਬ ਚਾਹੀਦੇ ਆ, ਉਹ ਬੰਬ ਅਮਰੀਕਾ ਦੇ ਕੋਲ ਆ, ਇਜ਼ਰਾਈਲ ਕੋਲ ਉੱਥੇ ਤੱਕ ਨਹੀਂ ਪਹੁੰਚਿਆ ਜਾ ਸਕਦਾ। ਇਹ ਗੱਲ ਇਜ਼ਰਾਈਲ ਨੇ ਵੀ ਕਹੀ ਆ ਕਿ ਹੁਣ ਅਮਰੀਕਾ ਨੂੰ ਸਾਡੀ ਮਦਦ ਦੇ ਉੱਤੇ ਆਉਣਾ ਚਾਹੀਦਾ। ਜਿਹੜੇ ਟਰੰਪ ਆ ਇਹ G7 summit ਇਸੇ ਕਰਕੇ ਪਹਿਲਾਂ ਛੱਡ ਕੇ ਆ ਗਏ ਸੀ। ਹੁਣ ਮਿਲਟਰੀ ਆਪਸ਼ਨ ਇਹਨਾਂ ਨੇ ਸਾਰੀਆਂ ਰੈਡੀ ਰੱਖੀਆਂ, ਇਹਨਾਂ ਦੇ ਫਾਈਟਰ ਜੈਟਸ, ਇਹਨਾਂ ਦੇ ਜਿਹੜੇ ਇਨ ਕੇਸ ਟਰੰਪ ਡਿਸਾਈਡ ਕਰਦੇ ਆ ਕਿ ਆਪਾਂ ਅਟੈਕ ਕਰਨਾ ਤੇ ਉਹ ਤਿਆਰ ਨੇ। ਉਹਨਾਂ ਦੇ ਸਪੈਸ਼ਲ ਬੰਬ ਜਿਹੜੇ Iran ਦੇ ਅੰਡਰਗਰਾਉਂਡ ਨਿਊਕਲੀਅਰ ਸਾਈਟਸ ਨੂੰ ਤਬਾਹ ਕਰ ਸਕਦੇ, ਉਹ ਸਾਰਾ ਕੁਝ ਇਹਨਾਂ ਦੇ ਕੋਲ ਤਿਆਰ ਆ। ਅਮਰੀਕਾ ਨੇ ਸਿੱਧਾ ਕਦੇ ਵੀ ਹਜੇ ਤੱਕ Iran ਦੇ ਉੱਤੇ ਹਮਲਾ ਨਹੀਂ ਕੀਤਾ।
ਪਰ ਇਜ਼ਰਾਈਲ ਦੀ ਇਹ ਮਦਦ ਕਰ ਰਿਹਾ ਆ। ਜਿਹੜੀਆਂ ਡਰੋਨਸ ਨੇ ਉਹਨਾਂ ਦੇ ਤੇ ਮਿਜ਼ਾਈਲਸ ਨੇ Iran ਦੀਆਂ ਜਿਹੜੀਆਂ ਇੱਧਰ ਇਜ਼ਰਾਈਲ ਵਾਲੇ ਪਾਸੇ ਆ ਰਹੀਆਂ, ਉਹਨਾਂ ਦੇ ਸੁੱਟਣ ਦੇ ਪਿੱਛੇ ਸਿੱਧੇ ਤੌਰ ਤੇ ਮਦਦ ਅਮਰੀਕਾ ਦੀ ਆ। ਜਿਹੜੇ ਅੰਤਰਰਾਸ਼ਟਰੀ ਪ੍ਰਤੀਕਿਰਿਆ ਉਹ ਰਲੀ ਮਿਲੀ ਆ। ਕੁਝ ਲੀਡਰ ਜਿਵੇਂ ਜਰਮਨੀ ਦੀ ਚਾਂਸਲਰ ਆ, ਉਹ ਕਹਿੰਦੇ ਵੀ ਅਸੀਂ ਇਜ਼ਰਾਈਲ ਦੀ ਸਪੋਰਟ ਕਰਦੇ ਹਾਂ ਤੇ ਅਮਰੀਕਾ ਨੂੰ ਵੀ ਕਰਨੀ ਚਾਹੀਦੀ ਆ। ਕੁਝ ਦੂਜੇ ਜਿਹੜੇ ਫਰਾਂਸ ਦੇ ਪ੍ਰੈਜ਼ੀਡੈਂਟ ਨੇ ਜਾਂ ਯੂਰਪੀਅਨ ਯੂਨੀਅਨ ਦੇ ਲੀਡਰ ਨੇ, ਉਹ ਕਹਿੰਦੇ ਵੀ ਅਮਰੀਕਾ ਇਹਦੇ ਵਿੱਚ ਨਾ ਪਾਰਟੀਸਪੇਟ ਕਰੇ, ਕਿਉਂਕਿ ਜੇ ਅਮਰੀਕਾ ਇਜ਼ਰਾਈਲ ਦੇ ਨਾਲ ਆ ਗਿਆ ਤੇ ਲੜਾਈ ਐਡੀ ਜ਼ਿਆਦਾ ਵੱਡੀ ਹੋ ਜਾਣੀ ਹੈ ਕਿ ਕੁਝ ਵੀ ਹੋ ਸਕਦਾ। Iran ਤੇ ਇਜ਼ਰਾਈਲ ਹਜੇ ਵੀ ਆਪਸ ਦੇ ਵਿੱਚ ਲੜ ਰਹੇ ਨੇ। Iran ਲਗਾਤਾਰ ਮਿਜ਼ਾਈਲਾਂ ਫਾਇਰ ਕਰ ਰਿਹਾ ਇਜ਼ਰਾਈਲ ਦੇ ਉੱਤੇ ਤੇ ਦੂਜੇ ਪਾਸੇ ਜਿਹੜੀਆਂ ਏਅਰ ਸਟ੍ਰਾਈਕ ਹੋ ਰਹੀ ਆ, ਕਈ ਦਰਜਨਾਂ ਦੋਵਾਂ ਪਾਸਿਆਂ ਦੇ ਉੱਤੇ ਮੌਤਾਂ ਹੋ ਚੁੱਕੀਆਂ ਆ। ਰਾਸ਼ਟਰਪਤੀ ਟਰੰਪ ਇਹ ਚਾਹੁੰਦੇ ਆ ਕਿ Iran ਦੇ ਨਿਊਕਲੀਅਰ ਪ੍ਰੋਗਰਾਮ ਨੂੰ ਕਿਸੇ ਨਾ ਕਿਸੇ ਤਰ੍ਹਾਂ ਤਬਾਹ ਕੀਤਾ ਜਾਵੇ। ਹੁਣ ਇਹ ਚਾਹੁੰਦੇ ਹੈਗੇ ਆ ਜੇ ਲੜਾਈ ਦੇ ਵਿੱਚ ਕਾਮਯਾਬ ਹੋ ਗਏ, ਲੜਾਈ ਦੇ ਵਿੱਚ ਸ਼ਾਮਲ ਹੋ ਗਏ ਤੇ ਕਾਮਯਾਬ ਹੋ ਗਏ ਉਹਨਾਂ ਦੇ ਨਿਊਕਲੀਅਰ ਪ੍ਰੋਗਰਾਮ ਨੂੰ ਤਬਾਹ ਕਰਨ ਦੇ ਵਿੱਚ, ਤੇ ਇਹਨਾਂ ਦੀ ਚਾਰੇ ਪਾਸਿਓਂ ਸਿਫਤ ਹੋਣੀ ਆ। ਪਰ ਜੇ ਇਹ ਸਫਲ ਨਾ ਹੋ ਸਕੇ ਤਾਂ ਫੇਰ ਬੈਕਫਾਇਰ ਬਹੁਤ ਵੱਡਾ ਹੋ ਸਕਦਾ ਇਹਨਾਂ ਦੇ ਉੱਤੇ। ਜਿਹੜੇ ਸ਼ਹਿਰ ਨੇ ਜਿਵੇਂ ਉੱਥੇ ਕਈ ਥਾਵਾਂ ਦੇ ਉੱਤੇ ਜਿਹੜੇ ਸਿੱਟੇ ਗਏ ਆ, ਇਸ ਵੇਲੇ ਹਾਲਾਤ ਬਹੁਤ ਗੰਭੀਰ ਨੇ। ਖੇਡ ਸਾਰੀ ਹੁਣ ਅਮਰੀਕਾ ਦੇ ਉੱਤੇ ਨਿਰਭਰ ਕਰਦੀ ਆ ਕਿ ਕੀ ਇਹ ਸਿੱਧਾ ਇਜ਼ਰਾਈਲ ਦੇ ਹੱਕ, ਇਹਨਾਂ ਦੇ ਉੱਤੇ ਵੀ ਪ੍ਰੈਸ਼ਰ ਆ। ਇਜ਼ਰਾਈਲ ਇਹਨਾਂ ਦਾ ਆਪਣਾ ਆ, Iran ਦੇ ਨਾਲ ਸ਼ੁਰੂ ਤੋਂ ਹੀ ਬਣਦੀ ਨਹੀਂ, ਪਰ ਆਹ ਜਿਹੜੀਆਂ ਪੀਸ ਟਾਕਸ ਸੀਗੀਆਂ, ਇਹ ਸਾਰਾ ਕੁਝ ਇਸ ਲੜਾਈ ਦੇ ਵਿੱਚ ਕਿਤੇ ਨਾ ਕਿਤੇ ਪਿੱਛੇ ਰਹਿ ਗਈ। ਅਗਲੀ ਗੱਲਬਾਤ, US ਸੁਪਰੀਮ ਕੋਰਟ ਨੇ ਜਿਹੜਾ ਟੈਨੈਂਸੀ ਨੂੰ ਇਹ ਅਲਾਉ ਕਰ ਦਿੱਤਾ ਕਿ ਤੁਸੀਂ ਕੁਝ ਖਾਸ ਜਿਹੜੀਆਂ ਜੈਂਡਰ ਟਰਾਂਜੀਸ਼ਨ ਟਰੀਟਮੈਂਟਸ ਨੇ, ਜਿੱਦਾਂ ਪਿਊਬਰਟੀ ਬਲੋਕਰ ਹੁੰਦੇ ਆ ਜਾਂ ਹਾਰਮੋਨਸ ਨੇ ਮਾਈਨਰਸ ਦੇ ਲਈ, ਉਹਨਾਂ ਨੂੰ ਅਸੀਂ ਜਿਹੜਾ ਤੁਸੀਂ ਅਲਾਉ ਕਰ ਦਿੱਤਾ ਕਿ ਤੁਸੀਂ ਬੈਨ ਕਰ ਸਕਦੇ ਹੋ, ਤੁਹਾਡੇ ਕੋਲ ਇਹ ਅਧਿਕਾਰ ਹੈਗਾ ਆ। ਇਹ US supreme court ਨੇ ਫੈਸਲਾ ਕੀਤਾ। ਲੋਕ ਕੁੜੀਆਂ ਮੁੰਡੇ ਬਣ ਰਹੇ ਆ, ਮੁੰਡੇ ਕੁੜੀਆਂ ਬਣ ਰਹੀਆਂ, ਦਵਾਈਆਂ ਲੈ ਕੇ, ਸਰਜਰੀ ਕਰਾ ਕੇ, ਪਿਊਬਰਟੀ ਬਲੋਕਰ, ਹਾਰਮੋਨ, ਕਈ ਕੁਛ ਉਹਦੇ ਵਿੱਚ ਇਨਵੋਲਵ ਆ। ਕੁਛ ਸਟੇਟਾਂ ਇਹ ਅਲਾਉ ਨਹੀਂ ਕਰਦੀਆਂ। ਚਲੋ ਜਦੋਂ ਬੰਦਾ ਅਡਲਟ ਹੋ ਜਾਂਦਾ, 18 ਸਾਲ ਤੋਂ ਉੱਤੇ ਹੋ ਜਾਂਦਾ, ਉਹਦੀ ਮਰਜ਼ੀ ਆ, ਉਹ ਜਿਹੜਾ ਮਰਜ਼ੀ ਫੈਸਲਾ ਲੈ ਲਵੇ। ਜਿਹੜਾ 18 ਸਾਲ ਤੋਂ ਘੱਟ ਉਮਰ ਦੇ ਹੈਗੇ ਆ ਇਹ ਜਿਹੜੇ ਨੌਜਵਾਨ ਜਾਂ ਬੱਚੇ ਜਿਹੜੇ ਨੇ, ਬੱਚੇ ਬੱਚੀਆਂ ਨੇ, ਕੋਰਟ ਨੇ ਕਿਹਾ ਸੀ, ਸੁਪਰੀਮ ਕੋਰਟ ਨੇ, ਜਿਹੜੀ ਟੈਨੈਂਸੀ ਆ ਉੱਥੋਂ ਦੀ ਅਦਾਲਤ ਨੇ ਕਿਹਾ ਸੀ ਕਿ ਅਸੀਂ ਇਹਨੂੰ ਬੈਨ ਕਰਦੇ ਹਾਂ, ਅਸੀਂ ਇਹਨਾਂ ਮਾਈਨਰਸ ਨੂੰ ਅਲਾਉ ਨਹੀਂ ਕਰਦੇ। US ਸੁਪਰੀਮ ਕੋਰਟ ਨੇ ਕਿਹਾ ਕਿ ਹਾਂ ਠੀਕ ਆ, ਤੁਸੀਂ ਬੈਨ ਕਰ ਸਕਦੇ ਹੋ, ਤੁਹਾਡਾ ਫੈਸਲਾ ਠੀਕ ਆ। ਹੁਣ ਇਹ ਕੰਜ਼ਰਵੇਟਿਵ ਤੇ ਲਿਬਰਲ ਦਾ ਰੌਲਾ ਆ। ਜਿਹੜੇ ਕੋਰਟ ਦੇ ਕੰਜ਼ਰਵੇਟਿਵ ਮੈਜੋਰਿਟੀ ਆ, ਉਹਨਾਂ ਨੇ ਵੋਟ ਕੀਤੀ ਹੈ ਇਸ ਲਾਅ ਦੇ ਫੇਵਰ ਦੇ ਵਿੱਚ ਕਿ ਹਾਂਜੀ ਇਹ ਬੈਨ ਠੀਕ ਆ, ਜਦੋਂ ਕਿ ਤਿੰਨ ਲਿਬਰਲ ਜਸਟਿਸਸ ਨੇ ਉੱਥੇ, ਉਹ ਇਸ ਗੱਲ ਨਾਲ ਸਹਿਮਤ ਹੋਏ ਆ, ਉਹ ਕਹਿੰਦੇ ਵੀ ਇਹ ਨਹੀਂ ਹੋਣਾ ਚਾਹੀਦਾ, ਵੀ ਖੁੱਲ੍ਹ ਹੋਣੀ ਚਾਹੀਦੀ, ਜੇ ਕੋਈ ਮੁੰਡਾ ਕੁੜੀ ਬਣਨਾ ਚਾਹੁੰਦਾ ਬਣ ਜੇ, ਕੁੜੀ ਮੁੰਡਾ ਬਣਨਾ ਚਾਹੁੰਦੀ ਬਣ ਜੇ, ਭਾਵੇਂ 18 ਸਾਲ ਤੋਂ ਥੱਲੇ ਹੀ ਹੋਵੇ, ਕੋਈ ਫਰਕ ਨਹੀਂ ਪੈਂਦਾ।
ਹੁਣ ਇਹ ਰੂਲਿੰਗ ਜਿਹੜੀ ਟੈਨੈਂਸੀ ਦੀ ਨਹੀਂ ਆ, ਸੁਪਰੀਮ ਕੋਰਟ ਨੇ ਜਿਹੜੀ ਰੂਲਿੰਗ ਦਿੱਤੀ ਆ ਉਹ ਟੈਨੈਂਸੀ ਦੇ ਸੰਬੰਧ ਦੇ ਵਿੱਚ ਆ, ਪਰ 23 ਹੋਰ ਸਟੇਟਾਂ ਆ ਜਿਹੜੀਆਂ ਇਹਨੂੰ ਬੈਨ ਕਰ ਰਹੀਆਂ ਇਸ ਚੀਜ਼ ਨੂੰ। ਟੈਨੈਂਸੀ ਦਾ ਆਰਗੂਮੈਂਟ ਇਹ ਆ ਕਿ ਇਹ ਬੱਚਿਆਂ ਨੂੰ ਬਹੁਤ ਹੀ ਰਿਸਕੀ ਮੈਡੀਕਲ ਟਰੀਟਮੈਂਟ ਉਹਦੇ ਤੋਂ ਬਚਾਉਣਾ ਚਾਹੁੰਦਾ ਤੇ ਉਹਨਾਂ ਨੂੰ ਇਸ ਗੱਲ ਲਈ ਤਿਆਰ ਕਰਨਾ ਚਾਹੁੰਦਾ ਕਿ ਆਪਣੇ ਬਾਇਓਲੋਜੀਕਲ ਸੈਕਸ ਨੂੰ ਐਕਸੈਪਟ ਕਰ ਲੈਣ। ਬਾਇਓਲੋਜੀਕਲ ਸੈਕਸ ਨੂੰ ਐਕਸੈਪਟ ਕਰਨ ਦਾ ਮਤਲਬ ਕੀ ਆ ਕਿ ਜਦੋਂ ਬੱਚੇ ਦਾ ਜਨਮ ਹੋਇਆ, ਜੇ ਤੇ ਉਹ ਮੁੰਡਾ ਸੀ ਜਨਮ ਵੇਲੇ, ਉਹ ਬੱਚਾ ਮੰਨ ਲਏ ਕਿ ਮੈਂ ਮੁੰਡਾ ਸੀ ਤੇ ਮੈਂ ਮੁੰਡਾ ਹੀ ਆ, ਇੱਥੇ ਗੱਲ ਖਤਮ। ਜਿਹੜੀ ਬਾਇਓਲੋਜੀਕਲ ਸੈਕਸ ਜਿਹਦਾ ਫੀਮੇਲ ਆ, ਜਾਣੀ ਜਨਮ ਵੇਲੇ ਜੇ ਕੋਈ ਕੁੜੀ ਸੀਗੀ, ਕੁੜੀ ਜਨਮ ਹੋਈ ਆ, ਕੁੜੀ ਦਾ ਜਨਮ ਹੋਇਆ, ਤਾਂ ਉਹ ਕੁੜੀ ਮੰਨ ਲਏ ਇਸ ਗੱਲ ਨੂੰ ਵੀ ਮੈਂ ਕੁੜੀ ਆ। ਵੀ ਅਸੀਂ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਉਹਨੂੰ ਐਕਸੈਪਟ ਕਰ ਲੈਣ, ਉਹਨੂੰ ਸਵੀਕਾਰ ਕਰ ਲੈਣ, ਨਾ ਕਿ ਇਹ ਕਹਿਣ ਕਿ ਮੇਰਾ ਜਨਮ ਤਾਂ ਜਿਹੜਾ ਮੁੰਡੇ ਵਜੋਂ ਹੋਇਆ ਪਰ ਮੈਂ ਬਣਨਾ ਕੁੜੀ ਸੀ ਤੇ ਉਹ ਬਾਅਦ ਚ ਸਰਜਰੀ ਤੇ ਉਹਦੇ ਨਾਲ ਕੁੜੀ ਬਣ ਜੇ। ਇੱਥੇ ਰੌਲਾ ਖੜਾ ਸਾਰੇ ਦਾ ਸਾਰਾ। ਲਿਬਰਲ ਜੱਜ ਜਿਹੜੇ ਆ ਉਹ ਇਸ ਗੱਲ ਦੀ ਸਪੋਰਟ ਕਰਦੇ ਆ ਕਿ ਹਾਂਜੀ ਬਣ ਜਾਣਾ ਚਾਹੀਦਾ, ਹਰ ਬੰਦੇ ਕੋਲ ਹੱਕ ਆ। ਜਿਹੜੇ ਕੰਜ਼ਰਵੇਟਿਵ ਨੇ ਉਹ ਵਿਰੋਧ ਕਰਦੇ ਆ, ਕੰਜ਼ਰਵੇਟਿਵ ਦੀ ਕਿਉਂਕਿ ਮੈਜੋਰਿਟੀ ਹੈ, ਇਸ ਕਰਕੇ ਫੈਸਲਾ ਇਧਰਲੇ ਪਾਸੇ ਚਲਿਆ ਗਿਆ। ਜਿਹੜੇ ਮੈਡੀਕਲ ਗਰੁੱਪ ਨੇ ਹੁਣ ਉਹ ਕੀ ਕਹਿੰਦੇ ਆ, ਜਿਹੜੇ ਮੇਜਰ ਹੈਲਥ ਆਰਗੇਨਾਈਜੇਸ਼ਨਸ ਨੇ, ਉਹ ਇਹ ਕਹਿੰਦੇ ਕਿ ਇਹ ਟਰੀਟਮੈਂਟ ਜਿਹੜੀਆਂ ਬਹੁਤ ਸੇਫ ਨੇ ਤੇ ਇਹਦੇ ਨਾਲ ਜਿਹੜੇ ਟਰਾਂਸਜੈਂਡਰ ਯੂਥ ਨੇ ਉਹਨਾਂ ਦਾ ਫਾਇਦਾ ਬਹੁਤ ਹੁੰਦਾ, ਖਾਸ ਤੌਰ ਤੇ ਡਿਪਰੈਸ਼ਨ ਜਾਂ ਐਂਗਜ਼ਾਇਟੀ ਉਹਨਾਂ ਦੇ ਵਿੱਚ ਖਤਮ ਹੋ ਜਾਂਦੀ ਆ, ਉਹ ਠੀਕ ਹੋ ਜਾਂਦੇ ਆ। ਤੇ ਜਿਹੜੇ ਕੁਝ ਪਰਿਵਾਰ ਨੇ ਉਹਨਾਂ ਨੇ ਚੈਲੰਜ ਕੀਤਾ ਇਸ ਲਾਅ ਨੂੰ। ਜਿਹੜੇ ਟਰਾਂਸਜੈਂਡਰ ਟੀਨ ਨੇ, ਉਹਨਾਂ ਦੇ ਪੇਰੈਂਟ ਟੀਨ ਨੇ ਜਿਹੜੇ ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਰਾਈਟ ਆ ਸੰਵਿਧਾਨ ਦੇ ਥੱਲੇ, ਉਹਨਾਂ ਦਾ ਜਿਹੜਾ ਅਧਿਕਾਰ ਆ ਉਹ ਇਹ ਕਰਨ ਦੀ ਆਗਿਆ ਦਿੰਦਾ ਆ। ਦੂਜਾ, ਬਾਈਡਨ ਐਡਮਿਨਿਸਟ੍ਰੇਸ਼ਨ ਤੇ ACLU, ਇਹਨਾਂ ਨੇ ਆਰਗੂ ਇਹ ਕੀਤਾ ਸੀ ਕਿ ਇਹ ਕਾਨੂੰਨ ਅਨਫੇਅਰ ਆ ਕਿਉਂਕਿ ਟਰਾਂਸਜੈਂਡਰ ਯੂਥ ਜਿਹੜੇ ਡਿਫਰੈਂਟ ਨੇ ਆਪਣੇ ਸੈਕਸ ਦੇ ਹਿਸਾਬ ਦੇ ਨਾਲ। ਸਟੇਟ ਕਹਿੰਦੀ ਆ ਕਿ ਇਹ ਏਜ ਦਾ ਮਾਮਲਾ ਨਹੀਂ ਆ, ਇਹ ਮਾਫੀ ਚਾਹੁੰਦੇ, ਇਹ ਏਜ ਦਾ ਮਾਮਲਾ ਆ, ਸੈਕਸ ਦਾ ਮਾਮਲਾ ਨਹੀਂ। ਅਸੀਂ ਕਦੋਂ ਕਹਿੰਦੇ 18 ਸਾਲਾਂ ਤੋਂ ਬਾਅਦ ਨਾ ਕਰਾਓ, ਕਰ ਲੈਣ, ਪਰ ਜਿਹੜਾ ਇਹ ਮਾਈਨਰਸ ਨੇ ਜਿਹੜੇ, ਇਹਨਾਂ ਨੂੰ ਇੱਕ ਅਨਪਰੂਵਨ ਟਰੀਟਮੈਂਟ ਤੋਂ ਕਿੰਨਾ ਬਚਾਉਣਾ, ਕਿ ਸਾਰੀ ਦੀ ਸਾਰੀ ਕਹਾਣੀ ਇਸ ਗੱਲ ਦੇ ਉੱਤੇ ਖੜੀ ਆ। ਸੋ ਟਰੰਪ ਜਿਹੜੇ ਆ ਉਹ ਵੀ ਰਿਲੇਟਡ ਨੇ ਇਹਦੇ ਨਾਲ। ਪ੍ਰੈਜ਼ੀਡੈਂਟ ਟਰੰਪ ਜਿਹੜੇ ਉਹਨਾਂ ਨੇ ਇਹਨਾਂ ਪਾਲਿਸੀ ਦੀ ਸਪੋਰਟ ਵੀ ਕੀਤੀ ਆ। ਹੁਣ ਜਿਹੜਾ ਡਿਸੀਜਨ ਹੈਗਾ ਆ ਉਹ ਗਾਈਡਲਾਈਨ ਦਊਗਾ ਲੋਅਰ ਕੋਰਟ ਨੂੰ ਵੀ ਕਿ ਤੁਸੀਂ ਵੀ ਇਸ ਚੀਜ਼ ਨੂੰ ਫੋਲੋ ਕਰੋ ਤੇ ਫਿਰ ਜਿਹੜੇ ਆ ਤਾਂ ਕਿ ਜਿਹੜੀ ਟਰਾਂਸਜੈਂਡਰ ਹੈਲਥ ਕੇਅਰ ਰਾਈਟਸ ਆ ਉਹਦੇ ਉੱਤੇ ਵੀ ਜਿਹੜੀ ਗੜਬੜ ਹੋ ਸਕਦੀ ਆ।
ਅਗਲੀ ਗੱਲ ਦੋਸਤੋ ਡੈਮੋਕ੍ਰੈਟਿਕ ਪਾਰਟੀ ਬਾਰੇ ਆ। ਦੋ ਪਾਰਟੀਆਂ ਨੇ ਅਮਰੀਕਾ ਦੇ ਵਿੱਚ, ਇੱਕ ਰਿਪਬਲਿਕਨ ਆ ਜਾਣੀ ਕਿ ਡੋਨਲਡ ਟਰੰਪ ਵਾਲੀ ਪਾਰਟੀ, ਦੂਜੀ ਡੈਮੋਕ੍ਰੈਟ ਆ ਜਾਣੀ ਕਿ ਜਿਹੜੀ ਕਮਲਾ ਹੈਰਿਸ ਵਾਲੀ ਜਾਂ ਜੋ ਬਾਈਡਨ ਵਾਲੀ ਪਾਰਟੀ। ਇਹ ਪਾਰਟੀਆਂ ਸਟੇਟਾਂ ਦੇ ਵਿੱਚ ਵੀ ਇਹੀ ਨੇ, ਉਸੇ ਤਰੀਕੇ ਦੇ ਨਾਲ ਹੀ ਨੇ ਜਿਵੇਂ ਕੈਨੇਡਾ ਦੇ ਵਿੱਚ ਵੱਖਰੀ ਹੈ। ਜਿਹੜੀ ਕੈਨੇਡਾ ਦੀ ਲਿਬਰਲ ਪਾਰਟੀ, ਫੈਡਰਲ ਲਿਬਰਲ ਆ, ਉਹ ਵੱਖਰੀ ਹੈ। ਜਿਹੜੀ ਜਦੋਂ ਇੱਥੇ ਹੁੰਦੀ ਸੀ BC Liberal ਮੰਨ ਲਓ, ਉਹ ਵੱਖਰੀ ਹੈ। ਇਹਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਇਹ ਅਲੱਗ-ਅਲੱਗ ਹੁੰਦੀਆਂ ਆ। ਅਮਰੀਕਾ ਦੇ ਵਿੱਚ ਉਹੀ ਪਾਰਟੀ ਹੈ, ਸਟੇਟ ਦੇ ਵਿੱਚ ਵੀ ਉਹੀ ਪਾਰਟੀ ਹੁੰਦੀ ਹੈ ਤੇ ਕੇਂਦਰ ਦੇ ਵਿੱਚ ਵੀ ਉਹੀ ਪਾਰਟੀ ਹੁੰਦੀ ਹੈ। ਜਿਹੜੀ ਹੁਣ ਇਸ ਵੇਲੇ ਰਾਜ ਉੱਥੇ ਰਿਪਬਲਿਕਨ ਕਰ ਰਹੇ ਆ ਕੇਂਦਰ ਦੇ ਵਿੱਚ, ਸਟੇਟਾਂ ਦੇ ਵਿੱਚ ਕਈ ਥਾਵਾਂ ਤੇ ਡੈਮੋਕ੍ਰੈਟਸ ਨੇ ਜਿਵੇਂ ਕੈਲੀਫੋਰਨੀਆ, ਕਈ ਥਾਵਾਂ ਦੇ ਉੱਤੇ ਰਿਪਬਲਿਕਨ ਨੇ। ਜਿਹੜੇ ਰਿਪਬਲਿਕਨ ਨੇ, ਇਹ ਇਸ ਵੇਲੇ ਇਹਨਾਂ ਦੀ ਪਾਰਟੀ ਦੇ ਵਿੱਚ ਬਣ ਨਹੀਂ ਰਹੀ, ਆਪਸ ਦੇ ਵਿੱਚ ਫੁੱਟ ਪਈ ਆ। ਆਪਾਂ ਜਾਣਦੇ ਹਾਂ ਕਿ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸ਼ਾਮਲ ਸੀਗੀ ਜੋ ਬਾਈਡਨ। ਜੋ ਬਾਈਡਨ ਪਹਿਲੇ ਡਿਬੇਟ ਤੋਂ ਬਾਅਦ ਬਾਹਰ ਹੋ ਗਏ ਤੇ ਜਦੋਂ ਉਹ ਡਿਬੇਟ ਤੋਂ ਬਾਅਦ ਬਾਹਰ ਹੋ ਗਏ ਵੀ ਇਹ ਯੋਗ ਨਹੀਂ ਜਾਂ ਉਮਰ ਆ ਜਾਂ ਕਈ ਫੈਕਟਰ ਸਾਹਮਣੇ ਆ ਗਏ, ਉਹਦੇ ਤੋਂ ਬਾਅਦ ਕਮਲਾ ਹੈਰਿਸ ਆ ਗਈ। ਕਮਲਾ ਹੈਰਿਸ ਨੇ ਇਲੈਕਸ਼ਨ ਲੜੀ, ਜਿਹੜੇ ਟਰੰਪ ਨੇ ਉਹ ਜਿੱਤ ਕੇ, ਕਮਲਾ ਹੈਰਿਸ ਹਾਰ ਗਈ। ਹੁਣ ਕਈ ਤਾਂ ਕਹਿੰਦੇ ਕਮਲਾ ਹੈਰਿਸ ਨੂੰ ਅਗਲੀ ਵਾਰੀ ਰਾਸ਼ਟਰਪਤੀ ਦੀ ਦੌੜ ਚੋਂ ਬਾਹਰ ਹੋ ਜਾਣਾ ਚਾਹੀਦਾ ਤੇ ਇਹਨੂੰ ਕੈਲੀਫੋਰਨੀਆ ਦੀ ਗਵਰਨਰ ਬਣ ਜਾਣਾ ਚਾਹੀਦਾ ਤੇ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਨੇ ਗੈਵਿਨ ਨਿਊਸਮ, ਜਿਹਨਾਂ ਦੀਆਂ ਦੋ ਟਰਮ ਪੂਰੀਆਂ ਹੋ ਚੁੱਕੀਆਂ, ਇਹ ਜਾ ਕੇ ਰਾਸ਼ਟਰਪਤੀ ਦੀ ਚੋਣ ਲੜ ਲੈਣ, ਪਰ ਪਤਾ ਨਹੀਂ ਕੀ ਹੋਣਾ। ਮਸਲਾ ਇਹ ਆ ਕਿ ਇਸ ਵੇਲੇ ਸਭ ਤੋਂ ਵੱਡੇ ਪੱਧਰ ਦੇ ਉੱਤੇ ਇਹਨਾਂ ਨੂੰ ਡੋਨਲਡ ਟਰੰਪ ਦੇ ਖਿਲਾਫ ਖੜੇ ਹੋਣਾ ਚਾਹੀਦਾ ਜਾਂ ਲੜਨਾ ਚਾਹੀਦਾ, ਜਾਂ ਜਿਸ ਕਿਸਮ ਦੀ ਇਹਨਾਂ ਦੀ ਗੱਲਬਾਤ ਆ, ਇਹਨਾਂ ਦਾ ਨਿਸ਼ਾਨਾ ਡੋਨਲਡ ਟਰੰਪ ਜਾਂ ਰਿਪਬਲਿਕਨ ਹੋਣੇ ਚਾਹੀਦੇ, ਪਰ ਨਿਸ਼ਾਨਾ ਉਹ ਹੋਣ ਦੀ ਬਜਾਏ ਇਹ ਆਪਸ ਦੇ ਵਿੱਚ ਲੜ ਰਹੇ ਆ। ਇਹਨਾਂ ਦੀ ਪਾਰਟੀ ਦੇ ਵਿੱਚ ਫੁੱਟ ਜਿਹੜੀ ਉਹ ਬਹੁਤ ਵੱਡੀ ਆ ਤੇ ਉਹ ਦੱਸਦੀ ਆ ਕਿ ਅਗਲੇ ਸਾਲ ਮਿਡ ਟਰਮ ਇਲੈਕਸ਼ਨ ਆ ਤੇ ਉਹ ਤੋਂ 2 ਸਾਲਾਂ ਬਾਅਦ 28 ਦੇ ਵਿੱਚ ਫਿਰ ਰਾਸ਼ਟਰਪਤੀ ਦੀਆਂ ਚੋਣਾਂ ਨੇ, ਕਿ ਰਿਪਬਲਿਕਨ ਕੋਲੋਂ ਜਿਹੜੇ, ਮਾਫੀ ਚਾਹੁੰਦਾ, ਡੈਮੋਕ੍ਰੈਟਸ ਕੋਲੋਂ ਗੱਲ ਬਣਨੀ ਨਹੀਂ ਹੈ, ਕਿਤੇ ਨਾ ਕਿਤੇ ਆਪਸ ਵਿੱਚ ਲੜਦੇ ਰਹਿ ਜਾਣੇ ਆ। ਬਹੁਤੇ ਡੈਮੋਕ੍ਰੈਟਿਕ ਲੀਡਰ ਤੇ ਜਿਹੜੇ ਐਕਟਿਵਿਸਟ ਨੇ, ਉਹ ਨਾਖੁਸ਼ ਨੇ ਇਸ ਵੇਲੇ ਪਾਰਟੀ ਦੀ ਲੀਡਰਸ਼ਿਪ ਤੋਂ ਤੇ ਫਰਸਟ੍ਰੇਟਡ ਨੇ ਜਿਹੜੀ ਇਹਨਾਂ ਦੀ ਅੰਦਰੂਨੀ ਲੜਾਈ ਤੇ ਡਰਾਮਾ ਜੋ ਕੁਝ ਪਾਰਟੀ ਦੇ ਵਿੱਚ ਹੋ ਰਿਹਾ। ਜਿਹੜੇ ਪਾਰਟੀ ਚੇਅਰ ਨੇ, DNC ਦੇ ਚੇਅਰ can Martin ਨੇ, ਉਹਨਾਂ ਦੀ ਆਲੋਚਨਾ ਹੋ ਰਹੀ ਆ ਕਿ ਇਹ ਜਿਹੜੀਆਂ ਫਿਊਚਰ ਇਲੈਕਸ਼ਨ ਜਿੱਤਣ ਦੇ ਲਈ ਜਿਹੜੀਆਂ ਤਬਦੀਲੀਆਂ ਕਰਨੀਆਂ ਚਾਹੀਦੀਆਂ, ਉਹ ਕਰ ਨਹੀਂ ਰਹੇ ਤੇ ਨਾ ਕਿਸੇ ਦੀ ਸੁਣ ਰਹੇ ਆ। ਜਿਹੜੇ ਬਹੁਤ ਮਹੱਤਵਪੂਰਨ ਕਈ ਇਹਨਾਂ ਦੇ ਮੈਂਬਰ ਨੇ, ਉਹ ਛੱਡ ਕੇ ਚਲੇ ਗਏ ਆ। ਕੁਝ ਵੈਲ ਨੋਨ ਜਿਹੜੇ ਦੋ ਦਰਅਸਲ ਜਿਹੜੇ ਬਹੁਤ ਹੀ ਮੰਨੇ ਪਰਮੰਨੇ ਲੇਬਰ ਲੀਡਰ ਸੀਗੇ, ਜਿਨ੍ਹਾਂ ਦੇ ਵਿੱਚ ਰੈਡੀ ਵਿੰਗਰੇਟ, ਉਹ ਵੀ DNC ਨੂੰ ਕੁਇਟ ਕਰ ਗਏ ਕਿਉਂਕਿ ਉਹ ਕਹਿੰਦੇ ਸਾਡੀਆਂ ਜਿਹੜੀਆਂ ਵੌਇਸਸ ਨੇ, ਇਹਨਾਂ ਨੂੰ ਸੁਣਨ ਦੇ ਲਈ ਇਹ ਸੁਣ ਨਹੀਂ ਰਹੇ, ਉਹਦੇ ਪਾਸੇ ਧਿਆਨ ਹੀ ਨਹੀਂ ਦੇ ਰਹੇ। ਦੂਜੀ ਗੱਲ, ਜਿਹੜਾ ਯੂਥ ਆ, ਜਿਹੜੇ ਜੈਨ ਜ਼ੀ ਵਾਲੇ ਐਕਟਿਵਿਸਟ ਨੇ, ਜਿਵੇਂ ਡੇਵਿਡ ਹੌਗ ਆ, ਉਹ ਕਹਿੰਦੇ ਵੀ ਸਾਡਾ ਨੌਜਵਾਨਾਂ ਦਾ ਕੋਈ ਪੁੱਛ ਪ੍ਰਤੀਤ ਹੀ ਨਹੀਂ ਇੱਥੇ, ਕੋਈ ਸਾਡੀ ਸੁਣਦਾ ਨਹੀਂ ਡੈਮੋਕ੍ਰੈਟਿਕ ਪਾਰਟੀ ਦੇ ਵਿੱਚ, ਉਹ ਵੀ ਬਾਹਰ ਜਾ ਰਹੇ ਆ।
ਹੁਣ ਜਿਹੜੇ ਕੁਝ ਡੈਮੋਕ੍ਰੈਟ ਲੀਡਰ ਨੇ, ਜਿਵੇਂ ਇਹ ਰਿਪਰੈਜ਼ੈਂਟ ਹੈਗੇ ਆ ਡੈਬੀ ਡਿੰਗਲ ਤੇ ਰੌਬ ਖੰਨਾ DNC ਦੇ ਵਿੱਚ, ਇਹ ਕਹਿੰਦੇ ਆ ਕਿ ਸਾਨੂੰ ਪਾਰਟੀ ਨੂੰ ਸੁਣਨਾ ਚਾਹੀਦਾ ਜਿਹੜੀਆਂ ਵੱਖ-ਵੱਖ ਆਵਾਜ਼ਾਂ ਆ ਰਹੀਆਂ ਆ। ਆਲੋਚਕ ਇਹ ਕਹਿੰਦੇ ਆ ਕਿ ਪਾਰਟੀ ਆਪਣਾ ਟਾਈਮ ਆਪਣੇ ਇੰਟਰਨਲ ਇਸ਼ੂਜ਼ ਦੇ ਉੱਤੇ ਵੇਸਟ ਕਰ ਰਹੀ ਆ, ਜਦੋਂ ਕਿ ਇਹਨਾਂ ਦਾ ਧਿਆਨ ਇਸ ਵੇਲੇ ਜਿਹੜਾ ਸਿੱਧਾ ਸਿੱਧਾ ਆ ਉਹ ਡੋਨਲਡ ਟਰੰਪ ਤੇ ਦੂਜਾ ਜਿਹੜਾ ਰਿਪਬਲਿਕਨ ਏਜੰਡਾ ਆ ਉਹਦੇ ਨਾਲ ਫਾਈਟ ਕਰਨ ਦੇ ਉੱਤੇ ਹੋਣਾ ਚਾਹੀਦਾ ਆ। ਪਾਰਟੀ ਦੀ ਇਮੇਜ ਡੈਮੇਜ ਹੋਈ ਆ, ਜਿਹੜੀ ਪਬਲਿਕਲੀ ਫਾਈਟ ਕਰਨ ਦੇ ਵਿੱਚ ਇਹਨਾਂ ਦੀ ਪਾਰਟੀ ਦੇ ਉੱਤੇ ਅਸਰ ਪਿਆ। ਸੋ ਇਹ ਹੁਣ ਦੇਖਣ ਵਾਲੀ ਗੱਲ ਆ ਕਿ ਇਹ ਪਾਰਟੀ ਦੀ ਅੰਦਰੂਨੀ ਫੁੱਟ ਕਦੋਂ ਖਤਮ ਹੁੰਦੀ ਆ, ਕਦੋਂ ਇਹ ਕਿਸੇ ਗੱਲ ਦੇ ਉੱਤੇ ਸਹਿਮਤ ਹੁੰਦੇ ਆ ਤੇ ਕਦੋਂ ਜਿਹੜਾ ਅੱਗੇ ਇਹ ਰਿਪਬਲਿਕਨਸ ਦੇ ਨਾਲ ਫਾਈਟ ਕਰ ਸਕਦੇ ਆ। ਅਗਲੀ ਗੱਲਬਾਤ ਦੋਸਤੋ Amazon ਦੇ ਸਬੰਧ ਦੇ ਵਿੱਚ। Amazon ਦੇ CEO ਨੇ ਐਂਡੀ ਜੈਸੀ। ਐਂਡੀ ਜੈਸੀ ਨੇ ਅੱਜ ਇੱਕ ਬਿਆਨ ਦਿੱਤਾ ਹੈ। ਬਿਆਨ ਕੀ ਦਿੱਤਾ? ਅਸਲ 'ਚ ਈਮੇਲ ਭੇਜੀ ਆ ਆਪਣੇ EMPLOYEES ਨੂੰ। ਉਹ ਈਮੇਲ ਜਿੱਥੇ EMPLOYEES ਨੂੰ ਭੇਜੀ ਆ, ਉੱਥੇ ਪਬਲਿਕਲੀ ਵੀ ਅਵੇਲੇਬਲ ਆ। ਕੰਪਨੀ ਨੇ ਇਹ ਕਿਹਾ ਕਿ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਜ਼ਿਆਦਾ ਕਰ ਰਹੇ ਹਾਂ ਆਪਣੇ ਆਪਰੇਸ਼ਨਸ ਦੇ ਵਿੱਚ। ਹੁਣ ਇਹਦਾ ਸਿੱਧਾ ਮਤਲਬ ਇਹ ਆ ਕਿ ਜੇਕਰ ਕੰਪਨੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਜ਼ਿਆਦਾ ਕਰ ਰਹੀ ਹੈ, ਇਹਦਾ ਮਤਲਬ ਹਿਊਮਨ ਪਾਵਰ ਘਟਾ ਰਹੀ ਆ। ਜਿਹੜੇ ਇਹਨਾਂ ਨੂੰ ਕਾਮੇ ਚਾਹੀਦੇ ਬਹੁਤ ਥੋੜ੍ਹੇ ਆ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਆ। Amazon ਇਹ ਮੰਨ ਕੇ ਚੱਲਦੀ ਆ ਕਿ ਸਾਨੂੰ ਜਿਹੜੇ ਕਾਰਪੋਰੇਟ EMPLOYEES ਨੇ ਭਵਿੱਖ ਦੇ ਵਿੱਚ ਉਹ ਬਹੁਤ ਘੱਟ ਚਾਹੀਦੇ ਆ। ਵੇਅਰ ਹਾਊਸ ਜੌਬਸ ਜਿਹੜੀਆਂ ਉਹ ਵੀ ਬਦਲ ਰਹੀਆਂ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਵੇਅਰ ਹਾਊਸ ਦੇ ਵਿੱਚ ਯੂਜ਼ ਕੀਤੀ ਜਾ ਰਹੀ ਆ, ਉਹ ਵੀ ਸਾਰਾ ਰੋਬੋਟਿਕ ਕੰਮ ਕਰ ਰਿਹਾ, ਪੈਕਿੰਗ ਕਰਨਾ, ਸਾਰਾ ਕੁਝ ਕਰਨਾ, ਬੰਦਿਆਂ ਕੋਲੋਂ ਕੰਮ ਚਲਿਆ ਗਿਆ। ਹੁਣ ਜਿਹੜੇ EMPLOYEES ਨੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਿਹੜਾ ਮੈਮੋ ਆ HR ਨੇ ਭੇਜਿਆ, ਇਹਨੂੰ ਬਹੁਤ ਕੇਅਰਫੁਲੀ ਪੜ੍ਹ ਲਓ। ਦੂਜਾ ਇਹ ਆ ਕਿ ਜਿਹੜੀ ਟੈਕ ਇੰਡਸਟਰੀ ਦੇ ਵਿੱਚ ਟ੍ਰੈਂਡ ਆ, ਦੂਜੀਆਂ ਜਿਹੜੀਆਂ ਕੰਪਨੀਆਂ ਨੇ ਜਿਵੇਂ ਮੈਟਾ ਆ, ਸ਼ੋਪੀਫਾਈ ਆ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਯੂਜ਼ ਕਰ ਰਹੀਆਂ ਆਪਣੀ ਵਰਕਰ ਦੀ ਪ੍ਰੋਡਕਟਿਵਿਟੀ ਨੂੰ ਵਧਾਉਣ ਦੇ ਲਈ। ਜਿੰਨਾ ਜਿੰਨਾ ਇਹ ਇਧਰਲੇ ਪਾਸੇ ਇਹਦੀ ਵਰਤੋਂ ਵਧਾ ਰਹੇ ਆ, ਓਨਾ ਓਨਾ ਹੀ ਜਿਹੜੇ ਵਰਕਰਸ ਦੀ ਲੋੜ ਘਟ ਰਹੀ ਆ। ਦੂਜਾ ਜਿਹੜਾ ਨੌਕਰੀਆਂ ਕਾਫੀ ਜ਼ਿਆਦਾ ਜਾ ਰਹੀਆਂ ਪਿਛਲੇ ਸਮੇਂ ਦੇ ਵਿੱਚ, ਗਿਣਤੀ ਜਿਹੜੀ ਆ ਉਹ ਕਾਫੀ ਜ਼ਿਆਦਾ ਵੱਧ ਗਈ ਆ ਪਿਛਲੇ ਸਮੇਂ ਦੇ ਵਿੱਚ। ਇਹ AI ਦੀ ਵਰਤੋਂ ਕਰਕੇ ਜਿਹੜੀਆਂ ਨੌਕਰੀਆਂ ਜਾ ਰਹੀਆਂ, ਉਸ ਸਾਰੇ ਹਿਸਾਬ ਕਿਤਾਬ ਦੇ ਵਿੱਚ ਉਹਨਾਂ ਦੀ ਗਿਣਤੀ ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਇਸ ਵੇਲੇ ਜਿਹੜੀ ਆ ਉਹ ਵੱਧ ਰਹੀ ਆ, ਜਿਹੜਾ ਦੂਜੀਆਂ ਟੈਕ ਕੰਪਨੀਆਂ ਨੇ ਉਹਨਾਂ ਦੇ ਵਿੱਚ ਵੀ। ਸੋ ਨੌਕਰੀ ਜਾਣ ਦਾ ਡਰ ਵੱਧ ਰਿਹਾ ਲੋਕਾਂ ਦੇ ਵਿੱਚ। ਜਿਵੇਂ ਸਿਰਫ ਇਕੱਲੇ ਇਹ ਵਰਕਰ ਹੀ ਨਹੀਂ, ਜਿਵੇਂ ਲੀਡਰ ਨੇ ਆਪਣੇ ਕੋਲੇ ਜਿਹੜੇ ਸੈਨੇਟਰ ਬਰਨੀ ਸੈਂਡਰਸ ਨੇ, ਉਹ ਇਸੇ ਤਰ੍ਹਾਂ ਸਾਬਕਾ ਪ੍ਰਧਾਨ ਮੰਤਰੀ ਬਰਾਕ ਓਬਾਮਾ ਨੇ, ਉਹ ਕਹਿੰਦੇ ਵੀ ਸਾਨੂੰ ਡਰ ਬਹੁਤ ਲੱਗ ਰਿਹਾ ਵੀ ਜੋ ਕੁਝ ਵਰਕਰਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਸਮਾਂ ਬਹੁਤ ਵੱਧ ਰਿਹਾ। ਇਹ ਟੂਲ ਨੇ ਕਹਿੰਦੇ ਥਾਊਜ਼ੈਂਡਸ ਆਫ ਇਅਰਸ ਜਿਹੜੇ ਆ ਉਹ ਕੰਮ ਦੇ ਬਚਾਏ ਆ ਪਿਛਲੇ ਸਮੇਂ ਦੇ ਵਿੱਚ ਆਪਣੀ ਟਾਸਕ ਨੂੰ AI ਦੇ ਨਾਲ ਰਲਾ ਕੇ। ਹੁਣ Amazon ਜਿਹੜੀ ਆਪਣੀਆਂ ਨੌਕਰੀਆਂ 2022 ਤੋਂ ਹੀ ਘਟਾ ਰਹੀ ਆ ਲਗਾਤਾਰ ਹੀ। ਐਮਾਜ਼ਨ ਨੇ ਇਹਦੇ ਵਿੱਚ ਕੱਟ ਕੀਤੇ ਆ ਹੌਲੀ ਹੌਲੀ। ਇਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਇੱਕਦਮ ਕੱਢ ਦੇਣੇ, ਪਰ 22 ਤੋਂ ਲੈ ਕੇ ਹੌਲੀ ਹੌਲੀ ਬੰਦੇ ਕੱਢ ਦਿੱਤੇ। ਜਿਹੜੇ ਕੱਢ ਦਿੱਤੇ, ਉਹਨਾਂ ਦੇ ਥਾਂ ਉੱਤੇ ਨਵੇਂ ਬੰਦੇ ਨਹੀਂ ਰੱਖੇ ਇਹਨਾਂ ਨੇ, ਜਿਹਦਾ ਮਤਲਬ ਆ ਕਿ ਉਹ ਰਿਪਲੇਸ ਕਰਨ ਦੇ ਲਈ ਕੋਈ ਨਹੀਂ ਹੈ ਤੇ ਨੌਕਰੀਆਂ ਪੱਕੀਆਂ ਖਤਮ ਹੋ ਗਈਆਂ। ਸੋ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਸਕਿੱਲਸ ਜ਼ਰੂਰੀ ਨੇ। ਕੰਪਨੀ ਨੇ ਇਹ ਕਿਹਾ ਕਿ ਥੋੜ੍ਹਾ ਬਹੁਤਾ ਤੁਸੀਂ ਇਹਨੂੰ ਸਿੱਖ ਲਓ, ਹੋ ਸਕਦਾ ਤੁਹਾਡੇ ਲਈ ਕੋਈ ਕੰਮ ਹੋਵੇ ਤੇ ਤੁਸੀਂ ਰਹਿ ਸਕਦੇ ਹੋ, ਅਦਰਵਾਈਜ਼ ਆਰਟੀਫਿਸ਼ੀਅਲ ਇੰਟੈਲੀਜੈਂਸ ਕਰਕੇ ਜਿਹੜੀਆਂ ਨੌਕਰੀਆਂ ਨੇ ਉਹ ਜਾ ਰਹੀਆਂ। ਅਗਲੀ ਗੱਲਬਾਤ ਦੋਸਤੋ, ਬ੍ਰੈਡ ਲੈਂਡਰ, ਉਹਦੀ ਗ੍ਰਿਫਤਾਰੀ ਹੋਈ ਆ। ਬ੍ਰੈਡ ਲੈਂਡਰ ਨਿਊਯਾਰਕ ਕੰਪਟਰੋਲਰ ਨੇ। ਕੰਪਟਰੋਲਰ ਦੇ ਨਾਲ ਨਾਲ ਇਹ ਇਸ ਵਾਰੀ ਮੇਅਰ ਦੀ ਇਲੈਕਸ਼ਨ ਵੀ ਲੜ ਰਹੇ ਆ ਫੈਡਰਲ ਆਫਿਸ ਦੇ ਵਿੱਚ, ਤੇ ਉਹਨਾਂ ਨੂੰ ਫੜਿਆ ਇਸ ਕਰਕੇ ਗਿਆ ਕਿ ਉਹ ਅਦਾਲਤ ਦੇ ਵਿੱਚੋਂ ਇੱਕ ਮਾਈਗ੍ਰੈਂਟ ਨੂੰ, ਇੱਕ ਪ੍ਰਵਾਸੀ ਨੂੰ ਬਚਾ ਕੇ, ਐਸਕੌਰਟ ਕਰਕੇ, ਫੜ ਕੇ ਬਾਹਰ ਲਿਜਾ ਰਹੇ ਸੀ। ਤੁਹਾਨੂੰ ਪਤਾ ਜਿਹੜੀਆਂ ਆਈਸ ਦੀਆਂ ਰੇਡਸ ਪੈ ਰਹੀਆਂ ਹੁਣ, ਉਹ ਅਦਾਲਤਾਂ ਦੇ ਵਿੱਚ ਵੀ ਪੈ ਰਹੀਆਂ, ਜਿੱਥੋਂ ਉਹ ਆਪਣੀ ਗੱਲਬਾਤ ਸੁਣ ਕੇ ਨਿਕਲਦੇ ਆ ਤੇ ਬਾਹਰ ਆਈਸ ਵਾਲੇ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਇਹ ਉਹਨਾਂ ਨੂੰ ਬਚਾ ਕੇ ਕੱਢਣ ਦਾ ਯਤਨ ਕਰ ਰਿਹਾ ਸੀ, ਜਿੱਥੇ ਕਿ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਿਹੜੇ ਲੈਂਡਰ ਨੇ, ਇਹ ਜਿਹੜੇ ਆ ਮਾਈਗ੍ਰੈਂਟਸ ਦੇ ਨਾਲ ਤੁਰ ਰਹੇ ਸੀਗੇ ਕੋਰਟ ਦੇ ਵਿੱਚ, ਉਹਨਾਂ ਨੂੰ ਬਚਾ ਕੇ ਤੇ ਜਦੋਂ ਆਈਸ ਨੇ ਇਹਨਾਂ ਨੂੰ ਅਰੈਸਟ ਕਰ ਲਿਆ, ਜਿਹੜਾ ਉਹ ਸਾਰੀ ਦੀ ਸਾਰੀ ਅਰੈਸਟ ਵੀਡੀਓ ਬਣੀ ਆ, ਉਹਦੀ ਵੀਡੀਓ ਦੇ ਵਿੱਚ ਪਤਾ ਲੱਗ ਰਿਹਾ ਕਿ ਇਹਨਾਂ ਦੀਆਂ ਬਾਹਾਂ ਨੂੰ ਚੰਗੀ ਤਰ੍ਹਾਂ ਫੜ ਕੇ ਤੇ ਜਿਹੜਾ ਮਤਲਬ ਉਹਨਾਂ ਨੂੰ ਫੜਿਆ ਸੀ ਤੇ ਪਾਸੇ ਹੋਣ ਤੋਂ ਇਨਕਾਰ ਕਰ ਰਿਹਾ ਸੀ। ਉਸ ਤੋਂ ਬਾਅਦ ਦੂਜੇ ਇਹਨਾਂ ਨੂੰ ਫੜ ਕੇ ਕੰਧ ਦੇ ਨਾਲ ਲਾ ਕੇ ਧੱਕੇ ਦੇ ਨਾਲ ਤੇ ਇਹਨਾਂ ਦੇ ਹੱਥਕੜੀਆਂ ਲਾ ਦਿੱਤੀਆਂ ਗਈਆਂ, ਪਰ ਚਾਰਜ ਹਜੇ ਤੱਕ ਕੋਈ ਨਹੀਂ ਲੱਗਾ ਇਹਨਾਂ ਦੇ ਉੱਤੇ। 4 ਜਿਹੜੇ ਘੰਟੇ ਇਹਨਾਂ ਨੂੰ ਕਸਟਡੀ ਦੇ ਵਿੱਚ ਰੱਖਿਆ, ਚਾਰਜ ਕੋਈ ਲੱਗਾ ਨਹੀਂ। ਫੈਡਰਲ ਸਰਕਾਰ ਇਹ ਕਹਿੰਦੀ, ਹੋਮਲੈਂਡ ਸਿਕਿਉਰਿਟੀ ਜਿਹੜੇ ਹੈਗੀ ਆ, ਉਹਨਾਂ ਨੇ ਅਕਿਊਜ਼ ਕੀਤਾ ਇਹਨੂੰ, ਲੈਂਡਰ ਨੂੰ, ਕਿ ਇਹਨੇ ਜਾਣਬੁੱਝ ਕੇ ਆਫੀਸਰ ਨੂੰ ਅਸਾਲਟ ਕੀਤਾ ਤੇ ਜਿਹੜੇ ਸਾਡਾ ਕੰਮ ਸੀਗਾ ਉਹਦੇ 'ਚ ਦਖਲਅੰਦਾਜ਼ੀ ਕੀਤੀ ਹੈ, ਕਿਉਂਕਿ ਜਿਹੜਾ ਕੰਸਰਨ ਇਹ ਆ ਕਿ ਮਾਈਗ੍ਰੈਂਟਸ ਦੇ ਰਾਈਟਸ ਦੇ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਨੂੰ ਇੱਥੋਂ ਵੀ ਫੜਿਆ ਜਾ ਸਕਦਾ ਜਾਂ ਉਹਨਾਂ ਕੋਲੇ ਵਕੀਲ ਵੀ ਨਹੀਂ ਹੁੰਦਾ। ਸੋ ਕੁਛ ਇਸ ਚੀਜ਼ ਨੂੰ ਕੁਐਸਚਨ ਕਰ ਰਹੇ ਆ ਵੀ ਇਹ ਇੱਕ ਪੋਲੀਟੀਕਲ ਮੂਵ ਸੀ, ਕਿਉਂਕਿ ਇਲੈਕਸ਼ਨ ਹੁਣ ਨੇੜੇ ਆ, ਖਾਸ ਕਰ ਨਿਊਯਾਰਕ ਦੇ ਮੇਅਰ ਦੀ ਇਲੈਕਸ਼ਨ, ਤੇ ਉਹ ਕਹਿੰਦੇ ਕਿ ਇਹ ਗ੍ਰਿਫਤਾਰ ਕੀਤਾ ਸਿਰਫ ਜਿਹੜਾ ਕਿਉਂਕਿ ਉਹ ਉਹਨਾਂ ਦੀ ਹੈਲਪ ਕਰ ਰਹੇ ਸੀਗੇ। ਸੋ ਇਨਵੈਸਟੀਗੇਸ਼ਨ ਚੱਲ ਰਹੀ ਹੈ, ਯੂਐਸ ਅਟਾਰਨੀ ਆਫਿਸ ਆ, ਉਹ ਵੀ ਰਿਵਿਊ ਕਰ ਰਿਹਾ ਇਸ ਇਨਸੀਡੈਂਟ ਨੂੰ, ਤੇ ਖਾਸ ਤੌਰ ਦੇ ਉੱਤੇ ਜਿਹੜੀ ਅਫੀਸ਼ੀਅਲ ਕੋਰਟ ਪ੍ਰੋਸੀਡਿੰਗਸ ਨੇ ਉਹਦੇ ਵਿੱਚ ਇਹਨੂੰ ਯਕੀਨੀ ਬਣਾਇਆ ਜਾ ਰਿਹਾ ਕੋਈ ਇਦਾਂ ਦੀ ਗੜਬੜ ਅੱਗੇ ਤੋਂ ਨਾ ਹੋਵੇ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।